ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਹੁਣ ਚੱਲੇ ਆਂ ਰੇਹ ਪਾਉਣ। ਆਹ ਦੇਖ, ਆਹ ਦੇਖ, ਕੰਮ ਦੇਖੋ, ਕੰਮ ਦੇਖੋ। ਇਹ ਐ ਮੈਨੂੰ ਤੰਗ ਕਰਦੀ ਹੈ, ਫਿਰ ਕਹਿੰਦੀ ਮੇਰੀ ਵੀਡੀਓ ਨਹੀਂ ਬਣਾਉਂਦੇ ਹੈਗੇ।
ਮੇਰੀ ਵੀਡੀਓ ਨਹੀਂ ਬਣਾਉਣੀ ਹੈਗੀ, ਮੈਨੂੰ ਕੈਮਰੇ ਸਾਹਮਣੇ ਬਿਲਕੁਲ ਨਹੀਂ ਲਿਆਉਣਾ ਹੈਗਾ।
ਤੇ ਮੈਂ ਚੱਲਿਆ ਰੇਹ ਪਾਉਣ ਵਾਸਤੇ ਤੇ ਅਮਨ ਲੱਗੀ
ਪਹਿਲਾਂ ਮੈਂ ਤੁਹਾਨੂੰ ਦਿਖਾਉਣੀ, ਡਰੈਸ ਅਪ ਦਿਖਾਉਣੀ ਵੀ ਇਹ ਦੱਸੋ ਤੁਸੀਂ ਪਹਿਲਾਂ ਵੀ ਇਹ ਕਿੱਥੇ, ਖੜ੍ਹ ਜਾਓ ਯਾਰ। ਇਹ ਰੇਹ ਪਾਉਣ ਵਾਲਾ ਡਰੈਸ ਅਪ, ਦੱਸੋ ਪਹਿਲਾਂ ਮੈਨੂੰ। ਕਿਹੜਾ ਸਿਆਣਾ ਕਹਿੰਦਾ ਵੀ ਇਹ ਰੇਹ ਪਾਉਣ ਵਾਲੇ ਕੱਪੜੇ ਨੇ? ਪ੍ਰਧਾਨ ਸਾਹਿਬ ਨੇ ਤੜਕੇ ਤੋਂ ਉੱਠ ਕੇ ਨਾ ਇਹ ਕੱਪੜੇ ਪਾਏ ਹੋਏ ਨੇ।
ਤੇ ਅਮਨ, ਹੋਰ ਕਿਹੜੇ ਕੱਪੜੇ?
ਤੇ ਆਹ ਰਾਜਾ ਵੀ ਹੈਰਾਨ ਹੋ ਗਿਆ, ਕਹਿੰਦਾ ਭਾਜੀ ਆਹ ਕੱਪੜੇ, ਕਹਿੰਦਾ ਮੈਨੂੰ ਦੱਸੋ ਵੀ ਇਹ ਰੇਹ ਪਾਉਣ ਵਾਲੇ ਨੇ। ਕਹਿੰਦਾ ਤੁਸੀਂ ਆਪ ਹੀ ਦੱਸੋ ਵੀ ਇਹ ਰੇਹ ਪਾਉਣ ਵਾਲੇ ਕੱਪੜੇ ਨੇ।
ਹੋਰ ਕਿਹੜੇ ਕੱਪੜੇ ਪਾਵਾਂ ਰੇਹ ਪਾਉਣ ਵਾਸਤੇ?
ਆਹ ਦੇਖੋ, ਇਹਨੇ ਵਿੱਚ ਆ ਕੇ ਖਲੋਣਾ ਹੀ ਹੁੰਦਾ।
ਇਹ ਰੇਹ ਪਾਉਣ ਵਾਸਤੇ?
ਹਾਂ, ਪਾਪਾ ਖਾਦ ਪਾਉਣ ਚੱਲੇ ਨਾ ਪੈਲੀ 'ਚ, ਮਾਲਵੇ 'ਚ ਰੇਹ ਕਹਿੰਦੇ ਨੇ।
ਕੱਪੜੇ।
ਉਹੀ ਤਾਂ ਗੱਲ, ਉਹਨੂੰ ਛੋਟੇ ਨੂੰ ਵੀ ਪਤਾ ਵੀ ਇਹ।
ਪੁਰਾਣੇ ਪਾਓ ਕੱਪੜੇ।
ਹਾਂ, ਵੇਖਿਆ ਜੇ?
ਉਹ ਚੱਕ ਲਿਆ ਉਹਨਾਂ ਘਰੋਂ?
ਹੈਂ?
ਉਹ
ਇਹ ਆਪਣਾ ਸੀ।
ਪਤਾ ਲੈ ਕੇ ਆਇਆ ਉਹਨਾਂ ਘਰੋਂ?
ਆਪਣਾ ਸੀ ਯਾਰ ਇਹ।
ਕਿੱਥੋਂ ਲੈ ਕੇ?
ਅਵਤਾਰ ਭਾਈ ਨੇ ਦਵਾਇਆ ਸੀ ਇਹਨੂੰ।
ਅੱਛਾ।
ਉਹ ਸਭਾ ਤੋਂ ਨਹੀਂ ਲਿਆ ਇਹਨੇ। ਇਹਨੇ ਅਵਤਾਰ ਭਾਜੀ ਜਾਨ ਤੇ ਖਾਧੀ ਹੋਈ ਸੀ ਕਿ ਪਾਪਾ ਦਵਾ ਦੋ, ਦਵਾਤਾ ਨਹੀਂ, ਦਵਾਤਾ ਨਹੀਂ, ਦਵਾਤਾ ਨਹੀਂ। ਓ ਯੈਸ।
ਇਹ ਤਲਵਾਰ ਅਸੀਂ ਲਈ ਹੈ ਸਪੈਸ਼ਲ। ਸਾਡੇ ਬੰਦੂਕਾਂ ਵੀ ਹੈਗੀਆਂ ਨੇ, ਤਲਵਾਰਾਂ ਵੀ ਹੈਗੀਆਂ ਨੇ, ਸਾਰਾ ਕੁਝ ਹੀ ਹੈ।
ਸਾਰੇ ਹਥਿਆਰ ਅਸੀਂ ਸਾਰੇ ਰੱਖੇ ਹੋਏ ਨੇ। ਸਭ ਤੋਂ ਵੱਡਾ ਹਥਿਆਰ ਸਾਡੇ ਕੋਲ ਹੈਗਾ ਜ਼ੁਬਾਨ ਦਾ। ਬੰਦਾ ਅਸੀਂ ਇੱਕ ਇੱਕ ਝਟਕੇ 'ਚ ਹੀ ਮਾਰ ਦਿੰਦੇ ਹਾਂ ਜ਼ੁਬਾਨ ਖੋਲ ਕੇ, ਮੁੜ ਕੇ ਪਾਣੀ ਨਹੀਂ ਮੰਗਦਾ ਹੈਗਾ।
ਚਾਹ ਲਈ ਆਪਾਂ ਪੀ ਤੇ ਹੁਣ ਆਪਾਂ ਚੱਲੇ ਰੇਹ ਪਾਉਣ ਵਾਸਤੇ। ਆ ਕੇ ਫਿਰ ਚਾਹ ਪੀਊਂਗਾ ਮੈਂ। ਚਾਹ ਮੇਰੇ ਵਾਸਤੇ।
ਮੈਂ ਵੀ ਜਾਣਾ ਤੁਹਾਡੇ ਨਾਲ ਤੇ ਤੁਸੀਂ ਚਾਹ ਨਾਲ ਹੀ ਲੈ ਜਾਓ।
ਚਾਹ ਨਾਲ ਕਿਉਂ ਲੈ ਜਾਵਾਂ?
ਆਹੋ, ਫਿਰ ਜਦੋਂ ਤੁਹਾਨੂੰ ਇੰਨਾ ਉਤਾਵਲੇ ਹੋਏ ਪਏ ਤੁਸੀਂ ਚਾਹ ਪਿੱਛੇ।
ਉਤਾਵਲੇ ਨਹੀਂ, ਠੰਡ ਲੱਗੂ ਨਾ ਮੈਨੂੰ ਹੁਣ ਉਸ ਤੋਂ ਬਾਅਦ।
ਕੋਈ ਗੱਲ ਨਹੀਂ, ਵੇਖਦੇ ਆ ਵੀ ਬੰਦਾ ਲੱਭੋ ਪਹਿਲਾਂ, ਪਾਥੀਆਂ ਮੰਗਾਉਣੀਆਂ ਨੇ। ਤੇ ਮੈਨੂੰ ਹੁਣ ਇਹ ਲੱਗ ਰਿਹਾ ਕਿ ਜਿਹੜੇ ਹਿਸਾਬ ਨਾਲ ਮੌਸਮ ਦੇ ਹਾਲਾਤ ਨੇ ਨਾ, ਤੇ ਆਪਾਂ ਨੂੰ ਦੂਸਰੀ ਵੱਡੀ ਮਸ਼ੀਨ ਲਿਆਉਣੀ ਪੈਣੀ ਹੈ। ਤੇ ਕੀ ਕਰੀਏ, ਸਮਝ ਤੋਂ ਬਾਹਰ ਹੋਇਆ ਪਿਆ ਕੰਮ। ਓਫ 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 ਓਫ। ਕਿਉਂਕਿ ਸੁੱਕਣੇ ਨਹੀਂ ਨਾ ਹੈਗੇ ਕੱਪੜੇ ਛੇਤੀ। ਕੱਲ੍ਹ ਮੈਂ ਸੋਚਿਆ ਸਟੈਂਡ ਲਿਆਉਣੀ ਆ ਦੋ ਕੱਪੜਿਆਂ ਵਾਲੇ, ਫਿਰ ਮੈਂ ਸੋਚਿਆ ਛੱਡ ਪਰਾਂ, ਜੇ ਮਿਸਤਰੀ ਮੁਸਤਰੀ।
ਉਹਦਾ ਕੀ ਫਰਕ ਹੈ ਇਹਦੇ ਨਾਲੋਂ?
ਕਿਹਦਾ?
ਉਹ ਮਸ਼ੀਨ ਦਾ।
ਉਹ 'ਚ ਯਾਰ ਪੂਰੇ ਡਰਾਇਰ ਹੋ ਜਾਂਦਾ, ਸਰਬਜੀਤ ਭੈਣ ਕਹਿੰਦੀ ਸੁੱਕ ਜਾਂਦੇ ਪੂਰੇ ਚੰਗੀ ਤਰ੍ਹਾਂ।
ਅੱਛਾ।
ਬਾਕੀ ਬਾਹਰ ਵਾਲੇ ਭੈਣ ਭਰਾ ਤੁਸੀਂ ਦੱਸਿਓ ਹਨਾ, ਉਹਦਾ ਕੋਈ ਫਾਇਦਾ ਹੈਗਾ ਵੀ ਹੈ ਕਿ ਨਹੀਂ ਹੈਗਾ, ਕਿ ਨਹੀਂ ਅੰਦਰ?
ਬਾਕੀ ਜਿਵੇਂ ਐ ਵੀ ਹੁਣ ਆਪਾਂ ਹੱਥ ਮਾਰ ਰਹੇ ਹਾਂ ਗਿੱਲੇ ਉਹ 'ਚ ਹਨਾ, ਕੱਪ ਉਹ 'ਚ, ਪਾਣੀ 'ਚ।
ਉਹੀ ਤਾਂ ਗੱਲ ਹੈ ਯਾਰ। ਹੁਣ ਪਹਿਲਾਂ ਮੈਂ ਇੱਧਰ ਧੋਤੇ ਆ ਸਾਰੇ, ਸਰਫ ਇੱਧਰ ਨਿਚੋੜੂੰਗੀ ਚੰਗੀ ਤਰ੍ਹਾਂ ਤੇ ਫੇਰ ਜਾ ਕੇ ਫੇਰ ਨਿਤਾਰਨੇ ਆ। ਤੁਸੀਂ ਆਪ ਹੀ ਦੇਖੋ। ਤੇ ਕਈ ਭੈਣਾਂ ਕਹਿੰਦੀਆਂ ਕੱਪੜੇ ਪਾ ਕੇ ਨਾ ਨਾਲ ਬਹੁਤ ਸਾਰੇ ਕੰਮ ਕਰ ਲੈਂਦੇ ਆ, ਪਰ ਮੈਨੂੰ ਇਹ ਹੁੰਦਾ ਕਿ ਨਾਲ ਦੀ ਨਾਲ ਹੀ ਪਾਈ ਜਾਵਾਂ ਕੱਪੜੇ ਤੇ ਨਾਲ ਦੀ ਨਾਲ ਹੀ ਕੱਢੀ ਜਾਵਾਂ, ਵੀ ਕਿਉਂਕਿ ਜ਼ਿਆਦਾ ਗੰਦੇ ਤਾਂ ਹੁੰਦੇ ਨਹੀਂ ਹੈਗੇ, ਇੱਕ ਇੱਕ ਦੋ ਦੋ ਵਾਰੀ ਪਾਏ ਹੁੰਦੇ ਆ ਸਾਰੇ।
ਬਾਕੀ ਫਤਿਹ ਨੂੰ ਮੌਜਾਂ ਨੇ।
ਫਤਿਹ ਦਾ ਤਾਂ ਯਾਰ ਇਹਨੇ ਕੱਲ੍ਹ ਤੋਂ ਥੋੜੇ ਦਿਨਾਂ ਤੱਕ ਫੇਰ ਸ਼ੁਰੂ ਹੋ ਜਾਣਾ ਕੰਮ ਫਤਿਹ ਦਾ ਵਿਚਾਰਾ ਸਕੂਲ ਦਾ।
ਕੱਲ੍ਹ ਸਕੂਲ ਸਟਾਰਟ ਹੈ ਮੈਨੂੰ ਲੱਗਦਾ ਇਹਨਾਂ ਦਾ, ਹੈ ਨਾ?
ਸਕੂਲ ਨਹੀਂ, ਕੱਲ੍ਹ ਨਹੀਂ। ਅੱਜ ਮੱਸਿਆ ਵੀ ਇੱਕ ਅੰਦਰ।
ਫੇਰ?
ਸੋਮਵਾਰ ਦੀ ਮੱਸਿਆ ਆਈ ਇਸ ਵਾਰ, ਕਰਮਾਂ ਵਾਲੀ ਹੁੰਦੀ ਕਹਿੰਦੇ ਜਿਹੜੇ ਜਾਂਦੇ।
ਚੱਲੀਏ ਫਿਰ ਅੱਜ ਆਪਾਂ ਗੁਰਦੁਆਰਾ ਸਾਹਿਬ?
ਸੰਗਤ ਪਤਾ ਕਿੰਨੀ ਹੋਣੀ?
ਸ਼ਾਮ ਨੂੰ ਚੱਲਾਂਗੇ।
ਦਿਲ ਮਸਤੂਆਣਾ ਸਾਹਿਬ ਜਾਂਦੇ ਆ, ਮਾਤਾ ਵੀ ਨਹੀਂ ਖੜ ਸਕਦੇ ਦੋਨੇ ਨਾਲ, ਕਿ ਨਹੀਂ?
ਕਿਉਂਕਿ ਇਹਨਾਂ ਕੋਲ ਮੱਥਾ ਨਹੀਂ ਟੇਕਿਆ ਜਾਣਾ, ਭੀੜ ਬੜੀ ਹੁੰਦੀ ਏ।
ਠੰਡ ਵੀ ਹੈ ਨਾਲੇ ਯਾਰ।
ਠੰਡ ਵੀ, ਉਹੀ ਤਾਂ ਗੱਲ ਏ, ਆਪਾਂ ਤਾਂ ਟੇਕ ਲਾਂਗੇ, ਇਹਨਾਂ ਕੋਲ ਨਹੀਂ ਟੇਕਿਆ। ਆਹ ਹੁੱਡੀ ਕਿਹਦੀ ਏ?
ਇਹ ਹੁੱਡੀ ਰਾਜੇ ਬੇਟੇ ਦੀ।
ਨਹੀਂ, ਪਰਨੀਤ ਦੀ ਏ। ਪੀਜੀ ਵਾਲੇ ਕੱਪੜੇ ਨੇ ਸਾਰੇ ਇਹ। ਪਤਾ ਕੱਲਾ ਕੱਲਾ ਕੱਪੜਾ ਧੋਣਾ ਬੜਾ ਔਖਾ ਲੱਗਦਾ। ਪਹਿਲਾਂ ਚਿੱਟੇ ਪਾਏ, ਫਿਰ ਰੰਗਦਾਰ ਪਾਏ, ਫਿਰ ਦੂਜੇ ਪਾਏ।
ਫਤਿਹ, ਖੇਤ ਚੱਲ ਕੇ ਆਈਏ ਪਿੱਛੇ? ਚਲੋ।
ਪਹਿਲਾਂ ਫਤਿਹ ਪਾਣੀ ਚਲਾ ਕੇ ਆ ਠੰਡਾ।
ਫਤਿਹ, ਪਾਣੀ ਚੱਲਣਾ ਫਤਿਹ ਤੋਂ।
ਲੈ ਫਤਿਹ, ਫਤਿਹ ਚਲਾ ਦਿੰਦਾ ਵੱਡੀਆਂ ਵੱਡੀਆਂ ਮੋਟਰਾਂ। ਇਹ ਕੀ ਚੀਜ਼ ਆ?
ਫਤਿਹ, ਇੱਧਰ ਹੈ ਪੁੱਤ। ਆਹ ਉਹ ਉਸ ਪਾਣੀ ਚਲਾ ਕੇ। ਕੋਈ ਪਤਾ ਨਹੀਂ। ਸ਼ਾਇਦ ਧੋਤੇ ਹੋਏ ਨੇ ਮੈਨੂੰ ਲੱਗਦਾ।
ਪਤਾ ਨਹੀਂ। ਲਓ, ਚੱਲਦੇ ਆਪਾਂ, ਚੰਗਾ ਹੁਣ ਤਾਂ ਫੜ ਜਾ।
ਹਾਂ।
ਅੰਦਰ ਵੀ ਚੱਲ ਰਿਹਾ।
ਅੰਦਰ ਚੱਲ ਰਿਹਾ ਪ੍ਰੋਗਰਾਮ ਰੋਟੀ ਪਾਣੀ ਦਾ, ਦਿਖਾ ਕੇ ਹੁਣ ਤੁਹਾਨੂੰ। ਗਗਨ ਲੱਗੀ ਰੋਟੀ ਬਣਾਉਣ। ਲਓ ਜੀ, ਗਗਨ ਹੋ ਗਈ ਨਾਰਾਜ਼, ਕਹਿੰਦੀ ਵੀਡੀਓ 'ਚ ਨਾ ਲਿਓ। ਪਤਾ ਨਹੀਂ ਮੇਰੇ ਨਾਲ ਕਾਹਦੀ ਨਾਰਾਜ਼ਗੀ ਤੁਹਾਡੀ, ਪਹਿਲਾਂ ਦੱਸੋ। ਹਾਂ।
ਨਾ ਲਿਓ ਕੈਮਰੇ ਸਾਹਮਣੇ, ਸੱਚੀ ਮਜ਼ਾਕ ਨਹੀਂ ਕਰਦੀ।
ਇਹ ਤਾਂ ਵੀਡੀਓ ਪਊਗੀ, ਇਹ ਵੀਡੀਓ ਪਊਗੀ, ਕੱਟਣਾ ਨਹੀਂ ਹੈਗਾ ਅਸੀਂ ਨੇ, ਇਹ ਹੀ ਪਾਉਣਾ ਹੈ। ਕਿਉਂ ਰਾਜੇ? ਹੋਰ ਰਾਜੇ, ਕਿਵੇਂ ਹੁਣ ਤੁਸੀਂ?
ਉਹ ਇੱਧਰ ਮੈਨੂੰ ਦਿਖਾ ਦਿਓ।
ਹਾਂ। ਤੇ ਲਓ ਜੀ, ਫਤਿਹ ਹੋ ਗਿਆ ਤਿਆਰ ਮੇਰੇ ਨਾਲ ਖੇਤ ਜਾਣ ਵਾਸਤੇ। ਕਹਿੰਦਾ ਰੇਹ ਮੈਂ ਵੀ ਪਾਊਂਗਾ ਅੱਜ ਤੁਹਾਡੇ ਨਾਲ।
Bye bye.
ਉਹ ਖੜ ਜਾ ਯਾਰ, ਤੇ ਛੋਟੀ ਕਰ ਲਾ।
ਇਹ ਛੋਟੀ।
ਚਲੋ, ਓਕੇ ਹੈ।
ਹਾਂ, ਜਿਹੜੇ ਪਹਿਲੇ ਧੋਤੇ ਹੋਏ ਨਹੀਂ ਸੁੱਕੇ ਹੈਗੇ ਤੇ ਤੁਸੀਂ ਪਹਿਲਾਂ ਕੱਪੜੇ ਚੇਂਜ ਕਰ ਲਓ, ਫਿਰ
ਯਾਰ, ਕੱਪੜੇ ਤਾਂ ਮੈਂ ਇਹੀ ਪਾ ਕੇ ਜਾਣੇ ਨੇ, ਕੁਛ ਮਰਜ਼ੀ ਹੋ ਜਾਏ। ਕਿਉਂ ਫਤਿਹ? ਇਹ ਠੀਕ ਹੈ ਡਰੈਸ, ਰੇਹ ਪਾ ਕੇ ਆਉਣਾ ਆਪਾਂ ਨੇ, ਕੋਈ ਚੱਕਰ ਨਹੀਂ ਨਾ। ਚਲੋ ਠੀਕ। ਤੇ ਲਓ ਜੀ, ਝੋਲੀ ਆਪਾਂ ਲਈ ਆ ਟੁੰਗ, ਤੇ ਅਮਨ ਦੇ ਏਰੀਏ 'ਚ ਕਹਿੰਦੇ ਨੇ ਟੁੰਗ ਲਈ ਅਸੀਂ ਨਾ, ਤੇ ਸਾਡੇ ਏਰੀਏ 'ਚ ਕਹਿੰਦੇ ਨੇ ਝੋਲੀ। ਪਾ ਲਈ ਆਪਾਂ ਨੇ ਮੋਢਿਆਂ 'ਚ, ਤੇ ਹੁਣ ਆਪਾਂ ਪਾਵਾਂਗੇ ਰੇਹ। ਆਲੇ ਦੁਆਲੇ ਸਾਰੀਆਂ ਕਣਕਾਂ ਹਰੀਆਂ ਪਈਆਂ ਤੇ ਸਾਡੀ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਪੀਲੀ ਹੈ। ਇਹਨੂੰ ਥੋੜ੍ਹੀ ਰੇਹ ਦੀ ਘਾਟ ਹੈ, ਇਸ ਕਰਕੇ ਆਪਾਂ ਹੁਣ ਰੇਹ ਪਾਵਾਂਗੇ ਤੇ ਕਮਾਨ ਆਪਾਂ ਫੋਨ ਦੀ ਫਤਿਹ ਨੂੰ ਫੜਾਵਾਂਗੇ ਤੇ ਫਤਿਹ ਕਰੂਗਾ ਵਲੌਗਿੰਗ ਹੁਣ। ਇੱਧਰ ਫਤਿਹ ਵੀ ਮੇਰੇ ਨਾਲ ਆਇਆ ਹੋਇਆ, ਕਹਿੰਦਾ ਪਾਪਾ ਮੈਂ ਤੁਹਾਡੇ ਨਾਲ ਜਾਣਾ ਹੈ ਪਿੱਛੇ। ਲੈ ਫਤਿਹ, ਤੂੰ ਮੇਰੀ ਵੀਡੀਓ ਬਣਾਈਂ ਚੰਗਾ ਹੁਣ। ਹੁਣ ਵਲੌਗਿੰਗ ਤੁਸੀਂ ਕਰਨੀ ਹੈ, ਠੀਕ ਹੈ? ਓਕੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਹਿਲੇ ਹੁਣ ਸ਼ੁਰੂ ਕਰਤੀ ਹੈ।
ਬਹੁਤ ਗਿੱਲਾ ਹੈ ਯਾਰ, ਇਹ ਗਿੱਲਾ ਯਾਰ।
ਡਿੱਗ ਜਾਂਦਾ ਆਪਾਂ।
ਓਏ, ਇਹ ਕੰਮ ਖਰਾਬ ਹੈ ਯਾਰ ਫਤਿਹ, ਇਹ ਗਿੱਲਾ ਬੜਾ ਪਿਆ ਇੱਧਰ।
ਡੈਡੀ, ਆਪਣੀ ਲੋਅਰ ਵੀ ਦੇਖ ਲਓ।
ਉਹ ਲੋਅਰ ਯਾਰ, ਤੈਨੂੰ ਕਿਹਾ ਉੱਪਰ ਟੰਗ ਦੇ, ਤੂੰ ਟੁੰਗੀ ਨਹੀਂ ਹੈਗੀ।
ਟੰਗ ਦਿੱਤੀ।
ਕਿੱਥੇ ਟੁੰਗੀ ਹੈ?
ਕਿੰਨੀ ਟੰਗਦੀ, ਬਾਹਰ ਹੀ ਪਈਆਂ ਨੇ।
ਇੱਧਰ ਠੀਕ ਹੈ ਥੋੜਾ ਜਿਹਾ।
ਫੇਰ ਤੂੰ ਡਿੱਗ ਪਿਆ। ਟੰਗ ਲਈ ਪਾਪੇ ਤੋਂ, ਉੱਤੇ ਚੜ੍ਹ ਲਈ ਜੀ।
ਯਾਰ, ਪਾਣੀ ਬਹੁਤ ਖੜਾ ਇੱਥੇ।
ਆ ਹੁੰਦੇ ਔਰ
ਇਹ ਪਾਣੀ ਬਹੁਤ ਖੜਾ ਯਾਰ ਇੱਥੇ ਤਾਂ। ਹੈਂ? ਕਿਵੇਂ ਕਰੀਏ?
ਤਾਂ ਤੈਨੂੰ ਮੈਂ ਕਿਹਾ ਵੀ ਇੱਕ ਪੈਰ ਧਰਾਵਾ ਜਦੋਂ ਹੋ ਜਾਊਗਾ ਨਾ, ਉਦੋਂ ਪਾਉਣੀ ਸੀ।
ਸ਼ੇਰ ਆ ਰਿਹਾ, ਸ਼ੇਰ। ਪਿੱਛੇ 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 ਤੁਰਨਾ।
ਮੁੱਛੜ ਬੱਟ ਮੁੱਛੜ ਇੱਧਰ ਹੋਏ।
ਆਹ ਸਾਰੀ ਕਣਕ ਪੀਲੀ ਪਈ, ਇੱਧਰ ਪਾ ਲੈਣੀ।
ਕੀ ਮੰਮੀ ਬੋਰ ਬੋਰ ਬੋਲੀ ਨਾ, ਪੀਲੀ ਪੈਣੀ, ਪੀਲੀ ਪੈਣੀ। ਇੱਧਰ ਵੀ ਦੇਖ ਲਓ, ਸੰਗ ਹੁੰਦੀ ਹੈ ਸੰਗੜਾ ਮੂੰਹ। ਉਹ ਪਾਪਾ ਤੁਰ ਗਿਆ, ਉਹ ਏਡਾ ਦੂਰ ਤੁਰ ਗਿਆ। ਉੱਥੇ ਕੀ ਜਹਾਜ਼ ਬੈਠਾ। ਉਹ ਮੈਂ ਡਿੱਗਣ ਲੱਗਾ ਸੀ। ਉਹ ਯੋ ਖੰਨਿਆ ਸਿੰਘ ਅੰਗਰੇਜ਼ੀ ਤੇ ਉਹ ਮੇਰੇ ਵੀ ਮੇਰੀ ਹੀੜੇ ਨਾ ਔਰ ਕੂਲਰ ਤੇ ਮੇਰੇ ਮੇਰੀ ਗੱਲ ਨਹੀਂ ਸੀ। ਹੱਥ ਜੰਮ ਰਹੇ ਨੇ ਪੂਰੇ, ਹੱਥ ਚੇਚੀ ਪਾ ਲੈਣਾ।
ਲਓ ਜੀ, ਰੇ ਆਪਾਂ ਪਾਤਾ ਜਿੰਨੇ ਕੁ ਆਪਾਂ ਜੋਗੇ ਹੈਗੇ ਸੀ, ਕਿਉਂਕਿ ਇੰਨਾ ਕੁ ਚਿੱਕੜ ਸੀ ਨਾ ਇੱਥੇ ਤੇ ਪੈਲੀ ਸਾਰੀ ਗਿੱਲੀ ਹੋਈ ਪਈ ਸੀਗੀ। ਤੇ ਜਿਵੇਂ ਹੋਇਆ ਮੈਂ ਥੋੜ੍ਹਾ ਬਹੁਤਾ ਜਿਵੇਂ ਲੱਗਿਆ ਮੈਨੂੰ ਮੈਂ ਪਾਇਆ। ਜਦੋਂ ਥੋੜ੍ਹਾ ਜਿਹਾ ਪੈਰ ਰੱਖਣ ਜੋਗਾ ਹੋ ਗਿਆ ਨਾ, ਤਾਂ ਫਿਰ ਉਸ ਟਾਈਮ ਆਪਾਂ ਵਧੀਆ ਤਰੀਕੇ ਨਾਲ ਰੇਹ ਪਾਵਾਂਗੇ। ਫਿਲਹਾਲ ਆਪਾਂ ਥੋੜ੍ਹਾ ਤਾਂ ਜਿਵੇਂ ਪਿਆ ਆਪਾਂ ਪਾਤਾ, ਜਿੱਥੇ ਤੇ ਜ਼ਿਆਦਾ ਪੀਲੀ ਸੀ ਉੱਥੇ ਜ਼ਿਆਦਾ ਪਾਤਾ, ਹੈ ਨਾ, ਤੇ ਕਾਲੀ ਕਾਲੀ ਚ ਆਪਾਂ ਪਾਏ। ਅਮਨ ਤੇ ਮੈਂ ਦੁਬਾਰਾ ਆਏ ਆ ਖੇਤ ਤੇ ਆਪਾਂ ਅਮਨ ਕਹਿੰਦੀ ਆ ਸਾਗ ਬਣਾਉਣਾ ਹੈ, ਤੇ ਆਪਾਂ ਲੱਗੇ ਆ ਸਾਗ ਤੋੜਨ ਅਮਨ ਨਾਲ। ਅਮਨ ਤੋੜ ਲੇਂਗੇ ਇਕੱਲਾ ਕਿ ਮੈਂ ਵੀ ਤੋੜਵਾਵਾਂ?
ਹੈ?
ਤੋੜਵਾਵਾਂ ਕਿ ਤੋੜ ਲੇਂਗੇ?
ਤੁੜਾਉਣਾ ਪਊਗਾ ਨਾਲ। ਆਹ ਤੇ ਉਹੀ ਵਾਧੂ ਨਾਲ ਪ੍ਰਾਹੁਣਾ ਆਇਆ ਮੇਰੇ। ਲੈ ਫੜ, ਫੜ ਲੈ ਫੋਨ।
ਤੁਸੀਂ ਤਾਂ ਆਪ ਕਿਹਾ ਸੀ। ਇਹ ਟੰਗ ਦੋ ਉੱਥੇ।
ਟੰਗਾ ਕਿੱਥੇ? ਤੈਨੂੰ ਟੰਗ ਦੇਣਾ ਮੈਂ। ਚੱਲ ਪੁੱਤ, ਇਸ ਸਾਈਡ ਤੇ ਤੋੜੀਏ, ਫਿਰ ਕਰੀਏ ਤੇ ਧਰੀਏ, ਦੋ ਦਿਨ ਠੰਡ ਸੌਖੇ ਲੰਘ ਜਾਣਗੇ।
ਹੋਰ ਸਬਜ਼ੀ ਬਣਾਉਣੀ ਪੈਣੀ ਅਮਨ ਨੂੰ।
ਪਤਾ ਕਿੰਨਾ ਔਖਾ ਮੈਨੂੰ ਘੜੀ ਘੜੀ ਰੋਜ਼ ਸਬਜ਼ੀ ਕੀ ਬਣਾਵਾਂ, ਸਬਜ਼ੀ ਕੀ ਬਣਾਵਾਂ। ਮੂਹਰਲੇ ਬੰਦੇ ਨੂੰ ਬਹੁਤ ਔਖਾ ਹੁੰਦਾ।
ਸਹੀ ਗੱਲ ਆ, ਮੋਢੀ ਨੂੰ।
ਉਹ ਜ਼ਿੰਮੇਵਾਰੀ ਤਾਂ ਕਬੀਲਦਾਰੀ ਤਾਂ ਕੋਈ ਪਵੇ ਨਾ। ਜਿਹੜੀਆਂ ਕੁੜੀਆਂ ਕੁਆਰੀਆਂ ਨੇ, ਜਿਨ੍ਹਾਂ ਦੇ ਵਿਆਹ ਹੋਣ ਵਾਲੇ ਨੇ, ਕੰਨ ਬੰਨ
ਕੰਨ ਬੰਨ ਕੇ ਸੁਣ ਲਓ।
ਕੰਨ ਖੋਲ ਕੇ ਮੇਰੀ ਗੱਲ ਸੁਣ ਲਓ, ਕਦੇ ਵੀ ਸਹੁਰੇ ਘਰ ਜਾ ਕੇ ਜ਼ਿੰਮੇਵਾਰੀ 'ਚ ਨਾ ਪਿਓ, ਕਿਉਂਕਿ
ਤੇ ਜ਼ਿੰਮੇਵਾਰੀ 'ਚ ਪੈਣਾ ਪੈਣਾ ਅਮਨ।
ਨਹੀਂ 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 ਨਹੀਂ, ਚੁੱਪ ਕਰਕੇ ਆਪਣਾ ਮਤਲਬ ਹੋ ਕੇ ਟਾਈਮ ਪਾਸ ਕਰੀ ਜਾਇਆ ਕਰੋ, ਠੀਕ ਹੈ ਨਾ? ਜੇ ਕਹਿੰਦਾ ਕਬੀਲਦਾਰੀ ਦੇਣੀ ਨੂੰਹ ਦਾ ਸਮਾਉਣੀ, ਕਹੇ ਨਾ ਨਾ ਮੰਮੀ ਤੁਸੀਂ ਚੱਕੋ ਕਬੀਲਦਾਰੀ, ਇੰਨਾ ਚਿਰ ਤੁਸੀਂ ਜਿਉਂਦੇ ਹੋ ਕਿ ਨਹੀਂ। ਆ ਚੁੱਕ ਕੇ ਕਬੀਲਦਾਰੀ ਜਾਨ ਨੂੰ ਸਿਆਪਾ ਪਾ ਲਿਆ ਮੈਂ ਆਪਦੀ ਨੂੰ। ਸਬਜ਼ੀ ਤੋਂ ਲੈ ਕੇ ਲਿਆਉਣ ਤੱਕ, ਦੇਣ ਤੱਕ ਦੀ ਟੈਨਸ਼ਨ, ਸਾਰੀ ਟੈਨਸ਼ਨ ਹੈ। ਇੱਕ ਟੈਨਸ਼ਨ ਨਹੀਂ ਹੈਗੀ ਬੰਦੇ ਨੂੰ, ਆਪਦੇ ਮੂੰਹ ਧੋਣ ਦਾ ਟਾਈਮ ਨਹੀਂ ਹੈਗਾ ਕਿ ਬੰਦਾ ਕਿਤੇ ਆਪਦੇ ਮੂੰਹ ਮੱਥੇ ਦਾ ਕੋਈ ਚੱਜ ਨਾਲ ਕਰ ਲੈਂਦਾ। ਜੇ ਮੂੰਹ ਧੋ ਪੈਂਦਾ, ਉੱਤੇ ਲਾਉਣ ਦਾ ਧਿਆਨ ਨਹੀਂ ਰਹਿੰਦਾ, ਅੰਦਰ ਕਰੀਮ ਲਾਉਣ ਜਾਂਦੇ ਆ, ਅੰਦਰ 10 ਕੰਮ ਹੋਰ ਪਏ ਹੁੰਦੇ ਨੇ। ਸਾਗ ਤਾਂ ਵਿੱਚ ਯਾਰ ਤੁਹਾਨੂੰ ਵੜਨਾ ਪੈਣਾ ਪ੍ਰਧਾਨ।
ਕੋਈ ਗੱਲ ਨੀ, ਮੈਂ ਵੜ ਜਾਣਾ।
ਉਹ ਥੋੜਾ ਥੋੜਾ ਮੋਟੇ ਮੋਟੇ ਗੰਦਲਾਂ ਤੋੜ ਲਓ ਚਾਰ ਕੁ, ਉਹ ਥੋੜਾ ਜਿਹਾ ਬਣਾਵਾਂਗੇ ਪਤਲਾ ਜਿਹਾ।
ਥੋੜ੍ਹਾ ਹੀ ਬਣਾਉਣਾ।
ਹਾਂ ਹਾਂ, ਜ਼ਿਆਦਾ ਨਹੀਂ ਬਣਾਉਣਾ ਹੈਗਾ।
ਓਕੇ।
ਹਾਏ ਹਾਏ, ਮੈਂ ਬੂਟ ਪਾਈ ਮੈਂ ਵਿੱਚ ਵੜ ਜਾਣਾ ਸੀ।
ਤੇ ਅੱਜ ਠੰਡ ਵੀ ਪਤਾ ਲੱਗ ਰਿਹਾ ਵੀ ਠੰਡ ਹੋ ਗਈ ਸ਼ੁਰੂ ਨਾ।
ਹਾਂ ਹਾਂ, ਹੋ ਗਈ, ਹੋ ਗਈ ਸ਼ੁਰੂ, ਹੋ ਗਈ, ਹੋ ਗਈ, ਹੋ ਗਈ।
ਕਰ ਲਾ ਮੈਂ ਮਜ਼ਾਕ ਤੂੰ ਮੈਨੂੰ ਜਿੰਨਾ ਕਰਨਾ।
ਠੰਡ ਸ਼ੁਰੂ ਥੋੜਾ ਹੋ ਗਈ, ਠੰਡ ਹੈ ਹੀ, ਇਹ ਤੇ ਠੰਡ ਪੈਣੀ ਸੀ। ਏ ਹੈਲੋ,
ਠੰਡ ਹੈ, ਠੰਡ ਹੈ।
ਮਨਪ੍ਰੀਤ ਵੇਖਣ ਦੀ। ਹੈਲੋ ਗਾਇਸ, ਆ ਜਾਓ, ਆ ਜਾਓ। ਮਨਪ੍ਰੀਤ ਵੇਂਦੀ, ਨਾਲੇ ਆਊਗੀ ਹੁਣ ਕਣਕਾਂ ਵਿੱਚ ਛਾਲਾਂ ਮਾਰਦੀ।
ਦਿਖਾਇਆ ਆਪਾਂ ਜ਼ੂਮ ਕਰਕੇ।
ਜ਼ੂਮ ਕਰਕੇ ਦਿਖਾਓ ਮਨਪ੍ਰੀਤ ਆਂਟੀ। ਉਧਰ ਮਨਪ੍ਰੀਤ ਦਾ ਘਰ ਹੈ, ਮਨਪ੍ਰੀਤ ਵਿਚਾਰੀ ਉਧਰੋਂ ਆਉਂਦੀ ਏਡੀ ਦੂਰੋਂ ਸਾਡੇ ਕੋਲ।
ਹਾਂਜੀ। ਕੀ ਕਹਿ ਰਹੀ ਆ ਉਹ?
ਇਹਨੂੰ ਨਹੀਂ ਸੁਣਨਾ ਹੈਗਾ। ਮੰਮਾ ਨੇ ਆਦਾ ਤੁਰ ਗਈ।
ਆ ਜਾ ਮਨਪ੍ਰੀਤ। ਉਹ ਨਹੀਂ ਆਉਂਦੀ ਪਈ, ਉਹਨੂੰ ਸਖਤ ਹਦਾਇਤਾਂ ਨੇ ਉਹਦੇ ਵਾਸਤੇ, ਹਾਂ, ਵੀ ਸਾਡੇ ਘਰੇ ਨਹੀਂ ਆਉਣਾ।
ਕੱਪੜੇ ਕੁੱਪੜੇ ਆਪਾਂ ਲਏ ਨੇ ਧੋ ਤੇ ਥੋੜੀ ਧੁੱਪ ਜਿਹੀ ਵੀ ਨਿਕਲ ਗਈ, ਚਾਨਣ ਜਿਹਾ ਹੋ ਗਿਆ, ਜਿਵੇਂ ਸੂਰਜ ਜੀ ਵੀ ਦੁਪਹਿਰ ਵਾਲੇ ਕੰਮ ਕੁਮ ਸਵੇਰ ਵਾਲੇ ਨਿਬੇੜ ਨੂੜ ਕੇ ਤੇ ਫੇਰ ਬਾਹਰ ਨਿਕਲੇ ਨੇ। ਉਹਨਾਂ ਨੂੰ ਸ਼ਾਮ ਪੈ ਜਾਣੀ ਹੈ। ਤੇ ਕੱਪੜੇ ਸਾਰੇ ਖਲਾਰ, ਜਿੰਨੇ ਕੁ ਸੁੱਕਣਗੇ ਠੀਕ ਹੈ, ਇਹ ਤਾਂ ਹੌਲੀ ਹੌਲੀ ਸੁੱਕੀ ਜਾਣਗੇ। ਅੱਜ ਸੜਕ ਤੇ ਬੜੀ ਰੌਣਕ ਲੱਗੀ ਹੋਈ, ਕਦੀ ਕੁਛ ਲੰਘਦਾ, ਕਦੀ ਕੁਛ ਲੰਘਦਾ। ਉਹ ਤੇ ਰੱਖ ਦੇ ਮੈਂ ਵੀ ਮੰਜੇ ਤੇ ਰੱਖੀ। ਮਸਾਂ ਦਿਨ ਚੜ੍ਹਿਆ ਅੱਜ। ਕੰਮਕਾਰ ਵਾਲਾ ਬੰਦਾ ਸਾਗ ਵੀ ਨਹੀਂ ਬਣਾ ਸਕਦਾ। ਅੱਜ ਤਾਂ ਮੈਂ ਕੱਲ੍ਹ ਦੀ ਸਹੁੰ ਖਾਧੀ ਹੋਈ ਸੀ ਕਿ ਸਾਗ ਹਰ ਹਾਲਤ 'ਚ ਬਣਾਉਣਾ ਹੀ ਬਣਾਉਣਾ, ਚਾਹੇ ਕੁਛ ਮਰਜ਼ੀ ਹੋ ਜਾਏ। ਕਿ ਨਹੀਂ ਮਨਪ੍ਰੀਤ? ਫਿਰ ਇੰਨੇ ਮਨਪ੍ਰੀਤ ਆ ਗਈ, ਚੱਲ ਮਨਪ੍ਰੀਤ ਦਾ ਸਹਾਰਾ ਲੱਗ ਗਿਆ ਸਾਨੂੰ। ਮਨਪ੍ਰੀਤ ਦੇ ਨਾਲ ਹੋਰ ਕੰਮ ਕਰਤੇ, ਮੈਂ ਕੱਪੜੇ ਧੋ ਲਏ, ਗਗਨ ਨੇ ਅੰਦਰਲੇ ਕਰ ਲਏ। ਧੁੱਪ ਚੜ੍ਹੀ। ਕੀ ਟਾਈਮ ਹੋ ਗਿਆ ਮਨਪ੍ਰੀਤ? 2 ਵੱਜ ਗਏ, 2 ਵੱਜ ਗਏ ਹਨਾ?
ਅਮਨ ਕਹਿੰਦੀ ਸੀ 11 ਵੱਜ ਰਹੇ ਨੇ, ਕਹਿੰਦੀ 12 ਵੱਜ ਗਏ ਹੋਣੇ ਸੀ।
ਨਹੀਂ।
ਹਾਂ, 2, 2:30 ਵੱਜ ਗਏ ਹੋਣੇ ਸੀ। ਬੋਲ ਕੁਛ।
ਬੋਲਦੀ ਆ, ਮੇਰਾ ਜ਼ੋਰ ਲੱਗਿਆ ਪਿਆ ਏ।
ਸਾਗ ਖਾਣਾ ਸੌਖਾ ਪਿਆ, ਐਂ ਕਰਕੇ ਚਟਕਾਰਾ ਲਾਉਣਾ ਸੌਖਾ ਪਿਆ।
ਸਹੀ ਗੱਲ ਹੈ।
ਸਾਗ 'ਚ ਤਾਂ ਜਾਨ ਇੱਕ ਕਰਨੀ ਪੈਂਦੀ ਆ।
ਹੋਰ ਸਾਗ ਫਿਰ ਸਾਰਾ ਦਿਨ ਲੱਥ ਜਾਂਦਾ ਮਨਪ੍ਰੀਤ ਸਾਗ।
ਮੱਕੀ ਦੀ ਰੋਟੀ ਨਾਲ ਹੈ ਨਾ ਸਰੋਂ ਦਾ ਸਾਗ ਮੱਖਣ ਵਾਲਾ।
ਮੱਖਣ।
ਸਾਗ ਸਰੋਂ ਦਾ ਮੱਖਣ ਵਾਲਾ ਖਾ, ਸਾਗ ਸਰੋਂ ਦਾ ਮੱਖਣ ਵਾਲਾ ਖਾਵੇ ਇਸ ਨੂੰ ਕਰਮਾਂ ਵਾਲਾ।
ਅੱਛਾ ਜੀ।
ਖਾ ਕੇ ਪੀ ਕੇ ਲੱਸੀ ਰੂਹ ਖਿੜ ਜਾਂਦੀ।
ਅੱਗੇ।
ਬਸ ਆਹੀ, ਸਾਗ ਸਰੋਂ ਦਾ ਮੱਖਣ ਵਾਲਾ ਖਾਵੇ ਇਸ ਨੂੰ ਕਰਮਾਂ ਵਾਲਾ, ਪੀ ਕੇ ਲੱਸੀ ਤਾਜ਼ੀ ਰੂਹ ਖਿੜ ਜਾਂਦੀ।
ਅੱਛਾ ਜੀ। ਮਨਪ੍ਰੀਤ ਤੈਨੂੰ ਇੰਨਾ ਜ਼ਿਆਦਾ ਗਾਣੇ ਗੂਣੇ ਆਉਂਦੇ ਨੇ ਮਨਪ੍ਰੀਤ?
ਇਹ ਕਹਾਵਤ ਆ, ਬੁੜੀਆਂ ਕਹਿੰਦੀਆਂ ਨੇ, ਸਾਗ ਸਰੋਂ ਦਾ ਮੱਖਣ ਵਾਲਾ ਖਾਵੇ ਇਸ ਨੂੰ ਕਰਮਾਂ ਵਾਲਾ। ਬਾਕੀ ਕਰਮਾਂ ਵਾਲਾ ਸਾਗ ਖਾਂਦਾ, ਜਿਨ੍ਹਾਂ ਦੇ ਕੋਈ ਹੈ ਨਹੀਂ, ਉਹ ਤਰਸਦੇ ਨੇਗੇ, ਆ ਕੌਲੀ ਦੇ ਦਿਓਗੇ ਸਾਗ ਦੀ, ਉਹ ਵੀ ਮੱਚ ਕੇ ਪਾਉਂਦੀਆਂ ਨੇ ਬੁੜੀਆਂ। ਆ ਰੋਜ਼ ਆ ਗਿਆ ਪਤੀਲੇ ਜਿਹਾ, ਘਰੇ ਨਹੀਂ ਕਰ ਸਕਦਾ।
ਫਿਰ ਕੱਲਾ ਬੰਦਾ ਕੀ ਬਣਾਵੇ ਮਨਪ੍ਰੀਤ?
ਚਾਹੇ ਕੱਲਾ ਚਾਹੇ ਦੋ ਆ, ਸਾਗ ਤਾਂ ਬਣਾ ਕੇ ਖਾਣਾ ਚਾਹੀਦਾ, ਆਪਦੇ ਆਪਦੇ ਘਰ ਦੀ ਰੀਸ ਹੁੰਦੀ ਆ।
ਸਾਗ ਸਾਗ ਤਾਂ ਜੀਆਂ ਨਾਲ ਹੀ ਬਣਦਾ ਮਨਪ੍ਰੀਤ, ਕਿ ਨਹੀਂ?
ਹੂੰ
ਜੇ ਜੀ ਹੋਣ, ਉਹ ਵੀ ਹੁਣ ਸਾਰੇ ਖਾਣ ਵਾਲੇ ਹੋਣ ਤਾਂ।
ਹੂੰ
ਜੇ ਵਿੱਚ ਇੱਕ ਅੱਧੇ ਨੇ ਕਹਿਤਾ ਕਿ ਨਾ ਮੈਂ ਤਾਂ ਖਾਂਦਾ ਨਹੀਂ, ਫਿਰ ਬਣਾਉਣ ਜੀ ਨਹੀਂ ਕਰਦਾ। ਹੁਣ ਸਾਡੇ ਘਰੇ ਕੁਲਵਿੰਦਰ ਸਿੰਘ ਕੱਦੂ ਨਹੀਂ ਖਾਂਦੇ।
ਹੂੰ ਹੂੰ।
ਗਰਮੀ ਗਰਮੀ ਕੱਦੂ ਸਾਡੇ ਘਰੇ ਜੇ ਬਣ ਜਾਂਦਾ ਤਾਂ ਸਾਡੇ ਲੜਾਈ ਪੈ ਜਾਂਦੀ।
ਮਾਸੀ ਤਾਂ ਕਹਿੰਦੇ ਕੁਲਵਿੰਦਰ ਕੱਦੂ ਬਹੁਤ ਖੁਸ਼ ਹੋ ਕੇ ਖਾਂਦਾ।
ਮਨਪ੍ਰੀਤ, ਮਿੱਟੀ ਲਾਈਏ ਚੁੱਲ੍ਹੇ ਨੂੰ?
ਹੁਣ ਤਾਂ ਸਾਗ ਧਰ ਲਾ, ਹੁਣ ਫੇਰ ਲਾ ਦਾਂਗੇ ਤੇ।
ਨਹੀਂ, ਸਾਡਾ ਤਾਂ ਜਿੱਦਾਂ ਬੰਦ ਕਰ ਦਈਏ ਹਨਾ।
ਕਿਵੇਂ? ਸਾਡਾ ਤਾਂ ਉਹ ਲੱਗ ਜਾਣੀ ਦੀਦੀ, ਉਹ ਲਿਆ, ਉਹ ਗੱਡੀਆਂ ਨਿਕਲਾਉਂਦੀ ਨੀ ਉਹ ਧਰਨ ਵਾਸਤੇ ਜਿਹੜੇ ਆਪਾਂ ਕਹਿੰਦੇ ਨੇ ਵੀ ਰੋਟੀ ਧਰਨ ਵਾਸਤੇ ਚੌਂਕ ਜੀ।
ਕੀ? ਹਾਂ, ਉਹ ਬਬਲੀ ਕੋਲ ਹੈਗਾ ਉਹ।
ਹਾਂ, ਉਹ ਚੌਂਕ ਜੀ ਲੈ ਕੇ ਧਰ ਗੋਲਾ ਜੀ ਚ ਸਾਗ।
ਬਬਲੀ ਕੋਲ ਹੈਗਾ ਉਹ।
ਹੂੰ, ਉਹ ਆਪਦੇ ਵਾਸਤੇ ਰੱਖਣ, ਬਬਲੀ ਤੈਨੂੰ ਕਿੱਥੇ ਦਊ ਨਾ।
ਪਤਾ ਨਹੀਂ ਕਿੱਧਰ ਉੱਡੀ ਫਿਰਦੇ ਨੇ ਇਹ, ਕੀ ਪਤਾ ਕਿੱਧਰ ਉੱਡੀ ਫਿਰਦਾ। ਮਨਪ੍ਰੀਤ, ਐਂ ਕਰ, ਤੂੰ ਮੰਮੀ ਹੋਰਾਂ ਨੂੰ ਬਾਹਰ ਕਢਾ, ਮੰਮੀ ਮੇਰੀ ਨੂੰ ਜਾ।
ਨਾ ਵੀਡੀਓ ਤਾਂ।
ਹਾਂ, ਉਹਨੂੰ ਚੱਲ ਬਾਹਰ ਕਢਾ ਕੇ।
ਚੱਲ ਮਾੜਾ ਜਿਹਾ ਹੋਰ ਸੁਣਾ ਦੇ ਕੁਛ।
ਉਹ ਵੀ ਬਸ ਮੈਂ ਹੋਰ ਕੀ ਸੁਣਾਵਾਂ ਹੁਣ। ਬਸ ਮੈਂ ਸਾਗ ਫਟਾਫਟ ਚੀਰ ਲਾਂ ਅੱਧਾ ਜਿਹਾ, ਫਿਰ ਕਿਰਾ ਪਾਣੀ ਗਰਮ ਹੋ ਗਿਆ।
ਜਿਹਨੂੰ ਨਹੀਂ ਸਾਗ ਚੀਰਨਾ ਦਾ ਮਸ਼ੀਨ ਲਿਆ ਕੇ ਚੀਰ ਲਿਆ ਕਰੋ ਨਾ।
ਜਰਕ ਜਰਕ ਹਨਾ ਪਾਈ ਜਾ ਵਿੱਚ।
ਹੂੰ, ਅਮਨ ਮੈਨੂੰ ਵੀ ਲਿਆ ਦੇ ਇੱਕ ਸਾਗ ਚੀਰਨ ਵਾਲੀ ਮਸ਼ੀਨ।
ਤੂੰ ਆਹੀ ਤਾਂ ਲੈ ਜਾਨੀ ਹੈ, ਹੁਣ ਤੈਨੂੰ ਲਿਆ ਕੇ ਕਿ ਦੇਣੀ ਹੈ?
ਮੈਂ ਤਾਂ ਆਪਦੀ ਆਪਦੀ ਚੀਜ਼ ਆਪਦੀ ਹੁੰਦੀ ਆ।
ਇਹ ਤਾਂ ਆਹੀ 4 ਦਿਨ ਕੰਮ ਆਉਂਦੀ, ਉਦੋਂ ਬਾਅਦ ਤਾਂ ਸੰਭਾਲਣ ਦੀ ਟੈਨਸ਼ਨ ਪਈ ਰਹਿੰਦੀ ਇਹਨੂੰ, ਕਿੱਥੇ ਸੰਭਾਲੀਏ।
ਟੁੱਟੇ ਟੁੱਟੇ ਜਿਹੇ ਕਿਉਂ ਉਹ ਨਹੀਂ ਬਣਾਉਂਦੇ ਨੇ ਆਪਾਂ ਗਰਮੀਆਂ 'ਚ?
ਕੀ?
ਆਹ ਭੁਰਜੀ ਭਰਜੀ ਹੁੰਦੀ ਆ, ਬਣਾ ਲੈਂਦੇ ਨੇ ਜਿਵੇਂ ਹਲੋ ਦੀ ਭੁਰਜੀ ਹੋ ਗਈ, ਉਹਦੀ ਭੁਰਜੀ ਹੋ ਗਈ, ਤਾਂ ਉਹ ਕੀ ਕਹਿੰਦੇ ਕਾਲੀ ਭਮਰ ਦੀ।
ਉਹ ਕਿਹੜਾ ਇੰਨੀ।
ਕੰਮ ਤਾਂ ਆਈ ਜਾਂਦੀ ਉਹ ਵੀ।
ਕੰਮ ਤਾਂ ਆ ਜਾਂਦੀ ਚੀਜ਼ ਤਾਂ ਕੋਈ ਵੀ ਮਨਪ੍ਰੀਤ ਘਰੇ ਤਾਂ ਕੰਮ ਆਉਂਦੀ ਹੋਈ ਹੈ, ਕਿ ਨਹੀਂ?
ਫੇਰ। ਹੂੰ ਹੂੰ। ਜਿਹੜੇ ਸੌਲਿਆਂ ਦੇ ਟਾਂਡੇ ਦਾ ਸਾਗ ਖਾ ਕੇ ਤਾਂ ਕਿੰਨਾ ਸਵਾਦ ਬਣਦਾ।
ਹੁਣ ਤਾਂ ਛੋਲੇ ਦਾ ਕਿੱਥੇ ਛਿੱਜਾ ਕਿਤੇ ਵੀ ਨਹੀਂ ਹੈਗਾ ਹਨਾ।
ਛੋਲੇ ਟਾਂਡੇ। ਹੂੰ, ਉਹਦਾ ਸਾਗ ਬਹੁਤ ਸਵਾਦ ਬਣਦਾ ਜੀ।
ਹੂੰ
ਗੋਭੀ ਸਾਗ ਸਰੋਂ ਨਹੀਂ ਹੁੰਦੀ ਜਿਹੜੀ, ਉਹਦਾ ਸਾਗ ਬਹੁਤ ਸਵਾਦ ਬਣਦਾ।
ਹੂੰ ਹੂੰ
ਮੇਰੀ ਮਚਾਈ ਅੱਗ ਨਹੀਂ ਬੁੱਝਦੀ, ਇਹ ਕੁਛ ਹੋ ਜਾਏ।
ਅੱਗ ਲਾਉਣ ਤਾਂ ਮਨਪ੍ਰੀਤ ਮਿੰਟ ਮਾਰਦੀ ਹੈ।
ਹੂੰ।
ਆਂਟੀ ਨੇ ਪਰਫਿਊਮ ਹੀ ਬੜਾ ਲਾ ਰੱਖਿਆ।
ਆਂਟੀ ਨੂੰ ਫਰੀ ਚ, ਆਂਟੀ ਨੂੰ ਪਹਿਲਾਂ ਤਾਂ ਫਰੀ ਚ ਤਾਂ ਲੱਗ।
ਆਂਟੀ ਨੂੰ ਲੱਭ ਗਿਆ ਪਰਫਿਊਮ ਫਿਰ। ਹੋਰ ਤਾਂ ਹੀ ਤਾਂ ਆਂਟੀ ਨੇ ਲਾ ਲਿਆ ਹੈ।
ਆਂਟੀ ਦੇ ਪੱਚੇ ਲੱਗੇ, ਆਂਟੀ ਨੂੰ ਆਂਟੀ ਕੇ ਕੁਲਵਿੰਦਰ ਵਾਲੇ ਦੇ ਫੱਟੇ ਚੱਕ ਰੱਖ ਦਿੰਦੀ ਲੈ ਜੇ
ਬਸ ਆਂਟੀ ਨੂੰ ਲੱਭ ਜਾਂਦਾ।
ਕੁਲਵਿੰਦਰ ਤਾਂ ਕਹਿੰਦਾ ਨੀ ਮੈਨੂੰ, ਮੇਰਾ ਪਰਫਿਊਮ ਕਾਹਤੋਂ ਲਾਇਆ।
ਹਾਂ।
ਉਹਨੂੰ ਪਤਾ ਲੱਗ ਗਿਆ ਮੇਰਾ ਪਰਫਿਊਮ ਲੱਗਿਆ। ਉਹਨੂੰ ਬੋਲਦਾ ਸਾਰਾ ਸਰੀਰ ਪੰਜਾਬ ਲੈਂਦਾ।
ਬਸ ਉਹ ਕਿੱਥੇ ਲੰਘੂਗਾ, ਉਹ ਫਟ ਤਾਂ ਗਿਆ।
ਮਨਪ੍ਰੀਤ, ਦੇਖੀ ਭਲਾ ਹੋ ਜਾ, ਪਤੀਲਾ ਨਾ ਡਿੱਗ ਜੀ ਕਿਤੇ।
ਐਂ ਰੁਕਦਾ ਹੈ।
ਚੁੱਲ੍ਹਾ ਚੱਲਾ ਸਾਡਾ ਹਿਲਿਆ ਹੀ ਹੈ।
ਸੋ ਸਭ ਬੋਲ, ਪਤਾ ਨਹੀਂ ਮੈਂ ਤੈਨੂੰ ਤੋੜ ਕੇ ਲੈ ਸਾਗ।
ਚੁੱਲ੍ਹੇ ਬਲੈਤੀ ਹੈ ਗਿੱਠੀ ਜੀ।
ਉਹ ਦੇਖੀ ਨਾਨੀ ਨੂੰ ਤੰਗ ਕਰਦਾ।
ਵਿੱਚ ਮਿਰਚਾਂ ਪਾ ਦੋ, ਫਿਰ ਵਾਲੀ ਘੱਟ ਆਊਗੀ। ਚਲੋ, ਲਾਲ ਮਿਰਚਾਂ ਪਾ ਦੋ ਵਿੱਚ, ਫਿਰ ਘੱਟ ਵਾਲੀ ਆਊ।
ਕੁੜੇ ਨੂਨ ਨਾ ਰੋਜੋ ਪੁੱਤ, ਆ ਚੱਕ।
ਆ ਵੀ ਪਾ ਦੇ।
ਤੇ ਬੱਜੇ ਆ ਤੇ ਰੱਖ ਦੇ।
ਕਰ ਦੂੰ ਜੀ, ਮੈਂ ਪਤਾ ਮਿੱਠੇ ਨੇ, ਇਹਦੇ ਮਿੱਠੇ ਨੇ ਨਾ ਹੁਣ।
ਆ ਸੁੱਕਣੇ ਪਾ ਦੇ ਮਨਪ੍ਰੀਤ, ਪੌਣੇ ਦੋਨੇ ਸਕੂਟਰੀ ਤੇ ਜਿੱਥੋਂ ਲਿਆਂਦੇ ਚੁੱਕ ਕੇ।
ਉਹ ਤਾਂ ਮਿੱਠੇ ਨੇ ਵਿੱਚ ਪਏ ਤਾਂ ਸਾਗ ਦੇ ਪਾ ਦੇ ਵਿੱਚ।
ਆ ਵੀ ਪਾ ਦੇ ਸੁੱਕਣੇ।
ਇਹ ਆ ਦੇਖ, ਆ ਦੇਖ। ਓਏ। ਦੇਵਾ ਤਾਂ ਕਰ ਸਮਝਦਾ।
ਝਾੜੀ ਕੂੜੇ ਤੇ। ਲੈ, ਆਹ ਪਰਾਂ ਕੂੜੇ ਤੇ ਝਾੜ ਕੇ ਨਾ ਉੱਥੇ। ਆਹ ਵਾਲਾ। ਤੇ ਇਹਨਾਂ ਨੂੰ ਉੱਥੇ ਸੁੱਕਣੇ ਪਾ ਦੇ ਤਾਂ।
ਗਿੱਲਾ ਕਰ।
ਜੇ ਹੋ ਗਈ ਤੁਰਕੀ ਫੇਰ ਤੂੰ ਫੇਰ ਛੇੜੀ।
ਇਹ ਤਾਂ ਹੀ ਪੰਗੇ ਲਈ ਜਾਂਦਾ।
ਨਾਨੀ ਐ ਕੀ?
ਐ ਮਾਰਦਾ, ਇੱਧਰੋਂ ਐ ਮਾਰ ਜਾਂਦਾ।
ਨਾਨੀ, ਆਪਣੇ ਬਾਈਸੈਪਸ ਬਣਾ ਰਹੇ ਹੋ? ਐਂ ਪਏ ਹੋ। ਕੀ ਨਾਨੀ ਆਂਦੀ ਕੀ? ਹਾਂਜੀ, ਪਵਾ ਲਿਆ ਟਾਇਰ? ਦਿਖਾਓ ਫਿਰ।
ਲਓ ਜੀ, ਦੇਖੋ ਫਿਰ।
ਟਾਇਰ ਹੀ ਨਹੀਂ ਦਿਖ ਰਿਹਾ। ਉਹ ਚੱਕੋ, ਦਿਖ ਗਿਆ ਟਾਇਰ। ਹੋਰ।
ਕਿਵੇਂ? ਹੋਰ?
ਵਧਾਈਆਂ ਫਿਰ ਤੁਹਾਨੂੰ।
ਵਧਾਈਆਂ।
ਹਾਂ। ਪਾਰਟੀ ਹੋ ਤੈਨੂੰ।
ਪਾਰਟੀ।
ਠੀਕ ਆ। ਝੂਟਾ ਦਵਾ ਦੀ ਮਨ ਪੁੱਤਰੀ ਤੇ।
ਹੈਂ? ਝੂਟਾ ਤੈਨੂੰ ਦਵਾ ਦਾਂਗੇ। ਤੇਰੇ ਜਾਣ ਨੂੰ ਝੂਟੇ ਦਾ ਘਾਟਾ।
ਚੰਗਾ, ਚੰਗਾ, ਸੁਣੋ। ਆਥਣੇ ਆਵਾਂਗੇ। ਸ਼ਾਮ ਨੂੰ ਆਵਾਂਗੇ।
ਤੇ ਲਓ ਜੀ, ਟਾਈਮ 3:30 ਵਜੇ ਦਾ ਹੋ ਗਿਆ ਤੇ ਆਪਾਂ ਪੀਣ ਲੱਗੇ ਆਂ ਚਾਹ। ਬਟ
ਬਟ ਕੀ?
ਸਾਡੀ ਜਿਹੜੀ
ਭੁੱਲ ਗਏ?
ਅਮਨ ਸੀ ਜਿਹੜੀ ਨਾ,
ਉਹ ਮਰ ਗਈ।
ਚੁੱਲ੍ਹੇ ਤੇ ਬੈਠੀ ਹੈ ਕਾਫੀ ਟਾਈਮ ਤੋਂ। 11 ਵੱਜ ਗਏ ਸੀ ਮੇਰੇ ਖਿਆਲ ਨਾਲ, 11 ਵਜੇ ਲੱਗੇ ਸੀ ਆਪਾਂ।
ਮੈਂ ਸਾਗ ਧਰਿਆ 1 ਵਜੇ।
1 ਵਜੇ ਸਾਗ ਧਰਿਆ ਤੇ ਵੱਜ ਗਏ ਨੇ 3:30। ਹਜੇ ਤੱਕ ਸਾਗ ਬਣਨ ਦਾ ਹਜੇ ਕੋਈ ਪਤਾ ਨਹੀਂ ਬਣਿਆ ਕਿ ਨਹੀਂ ਬਣਿਆ, ਹਜੇ ਕਿੰਨਾ ਟਾਈਮ ਹੋਰ ਲੱਗ ਜਾਣਾ।
ਆਪਾਂ ਕਿੱਥੇ ਜਾਣਾ ਹੈ? ਘਰੇ ਹੀ ਆ।
ਕਿੰਨਾ ਕੁ ਟਾਈਮ ਲੱਗ ਜਾਣਾ ਹੋਰ?
ਸਾਗ ਹੀ ਹੈ, ਸਾਗ ਹੀ ਬਣ ਜਾਏਗਾ, ਬਣ ਜਾਏਗਾ। ਖਾਣਾ ਹੀ ਹੈ, ਖਾਣਾ ਹੀ ਹੈ। ਹੈਂ?
ਕਿੰਨਾ ਟਾਈਮ ਹੋਰ ਲੱਗੇਗਾ?
ਅਜੇ ਇਹਨੂੰ ਕੋਈ ਪਤਾ ਨਹੀਂ।
ਸ਼ਾਮ ਦੇ 6 ਵੀ ਵੱਜ ਸਕਦੇ ਨੇ ਤੇ ਸਾਗ ਬਣਨ ਤੇ।
ਨਹੀਂ, ਨਹੀਂ, ਇੰਨਾ ਨਹੀਂ ਟਾਈਮ ਲਾਉਣਾ।
ਹਾਂ, ਜਲਦੀ।
ਘੁਲਿਆ ਪਿਆ ਏ।
ਘੁਲ ਗਿਆ। ਤੇ ਬਾਕੀ ਦੇਖੋ ਹਜੇ ਕਿੰਨਾ ਟਾਈਮ ਹੋਰ ਲੱਗਦਾ। ਬੁਲਬੁਲੇ ਮਾਰਨ ਲੱਗ ਰਿਹਾ ਹੁਣ ਸਾਗ।
ਹੁਣ ਪਾਣੀ ਪਾ ਪਾ ਰਿੰਨ੍ਹਣਾ।
ਤੇ ਚੁੱਲ੍ਹੇ ਦਾ ਸਾਗ ਜਿਹੜਾ ਬਣਿਆ ਹੋਇਆ ਨਾ, ਬੜਾ ਹੀ ਜ਼ਿਆਦਾ ਟੇਸਟੀ ਹੁੰਦਾ ਹੈ।
ਬੈਠੇ ਨੇ ਵੱਡਾ ਤੇ ਵੱਡੀ, ਕੰਮ ਲਾ ਤੇ ਫੋਨ ਲਾ ਕੇ। ਦੋਨੇ ਲੱਗ ਗਏ।
ਸਰਚਾ ਕਰਨਾ ਹੈ।
ਹੋਰ।
ਤੇ ਨਾਲ ਚਾਹ ਤੇ ਨਾਲ ਸਾਗ ਨੂੰ ਘੋਟਣਾ ਲੱਗ ਰਿਹਾ ਨਾਲ ਨਾਲ, ਤੇ ਬੜਾ ਵਧੀਆ ਲੱਗਦਾ ਆਹ ਟਾਈਮ। ਠੰਡ ਵੈਸੇ ਵਧੀਆ ਹੀ ਹੁੰਦੀ ਹੈ ਨਾ ਹੁਣ।
ਆਹੋ, ਵਧੀਆ ਹੁੰਦੀ। ਕੰਮ ਜੇ ਨਿਬੜਦੇ, ਹੋਰ ਤਾਂ ਕੀ ਹੈ।
ਨਹੀਂ, ਗਰਮੀ 'ਚ ਬੜਾ ਬੁਰਾ ਹਾਲ ਹੁੰਦਾ ਹੈ, ਸਿਆਲ ਵਧੀਆ ਹੁੰਦਾ ਹੈ।
ਮੀਡੀਅਮ ਜਿਹਾ ਮੌਸਮ ਰਵੇ ਨਾ, ਪਰ ਫਿਰ ਉਹੀ ਗੱਲ ਆ, ਕੁਝ ਸਬਜ਼ੀਆਂ ਕਿ ਨਹੀਂ। ਹੁਣ ਇਹ ਚੀਜ਼ਾਂ ਸਾਗ ਸਿਆਲ 'ਚ ਬਣਦੀਆਂ, ਸਿਆਲ 'ਚ ਹੀ ਬਣਨੀਆਂ ਨੇ ਹੁਣ।
ਸਾਗ ਹੁਣ ਕਹਿਣ ਘੱਟ ਲੱਗਣ ਲੱਗ ਗਿਆ ਈ। ਉਹ ਜਿਹੜਾ ਉਹ ਸੁੱਟਿਆ ਸੀ ਵਾਧੂ ਜਿਹਾ, ਸੁੱਟਣਾ ਨਹੀਂ ਸੀ ਆਪਾਂ ਨੇ। ਨਾਲ ਚਾਹ ਚੱਲਣ ਦੀ ਹੈ, ਹਾਏ।
ਤੇ ਨਾਲ ਆਪਾਂ ਨੇ ਕੀ ਕੀਤਾ ਹੈ ਨਾਲ ਇਹ?
ਫੁੱਲ ਮਖਾਣੇ।
ਫੁੱਲ ਮਖਾਣੇ ਰੋਸਟਡ ਕੀਤੇ ਹੋਏ ਨੇ, ਚਾਹ ਦੇ ਨਾਲ ਬੜੇ ਸਵਾਦ ਲੱਗਦੇ ਨੇ ਤੇ ਆਪਾਂ ਨਾਲ ਨਾਲ ਖਾਈ ਜਾਂਦੇ ਹਾਂ ਤੇ ਨਾਲੇ ਸਾਗ ਦੇਖੀ ਜਾਂਦੇ ਹਾਂ। ਤੇ ਅੱਜ ਪੰਜਾਬ ਬੰਦ ਹੈ ਤੇ ਅੱਜ ਸ਼ਾਇਦ ਕਿਤੇ ਜਾਣਾ ਵੀ ਨਹੀਂ ਪੈਣਾ ਆਪਾਂ ਨੂੰ ਨਾ, ਨਾ ਜਾ ਸਕੀਏ ਕਿਉਂਕਿ ਸਾਰੀ ਦੁਕਾਨਾਂ ਬੰਦ ਨੇ ਅੱਜ। ਤੇ ਸਾਡੇ ਰਾਜੇ
ਘਰੇ ਬੈਠ ਕੇ ਫੋਨ ਕਰ ਲੈਂਦੇ।
ਕੱਪੜੇ ਲੈ ਕੇ ਆਉਣੇ ਸੀ ਆਪਣੇ ਹੋਰ।
ਹੋਰ ਦਿਨ ਕਿਹੜੇ ਰਹਿ ਗਏ ਹੁਣ?
ਮੈਰਿਜ 'ਚ ਜਾਣਾ ਸੀ ਰਾਜੇ ਨੇ।
ਉਹ ਤਾਂ ਹੀ ਤਾਂ ਕਹਿੰਦੀ ਵੀ ਦਿਨ ਕਿਹੜੇ ਰਹਿ ਗਏ, ਸਵਾਈ ਨੂੰ ਵੀ ਟਾਈਮ ਲੱਗਣਾ ਕੁੰਦਰ।
ਸਵਾਈ ਨੂੰ ਵੀ ਟਾਈਮ ਲੱਗਣਾ ਤੇ ਅੱਜ ਦੁਕਾਨ ਬੰਦ ਹੋਣ ਕਾਰਨ ਨਾ।
ਜਿਹੜਾ ਨਾ ਨਾ ਸੌਂਦਾ ਫਿਰ ਤਾਂ ਆਂਦੇ।
ਫਿਰ ਤਾਂ ਇਕੱਲੇ ਉਹੀ ਲਈ ਜਾਂਦੇ, ਕੱਪੜੇ ਹੀ ਲਈ ਜਾਂਦੇ, ਫਿਰ ਸਵਾਉਣ ਵਾਸਤੇ ਵੀ, ਦੇਣ ਵਾਸਤੇ ਜਾਣਾ ਪੈਂਦਾ, ਬਟ ਉਹ ਦੁਕਾਨਾਂ ਬੰਦ ਨੇ ਨਾ, ਸ਼ਾਇਦ 4 ਵਜੇ ਖੁੱਲ੍ਹ ਜਾਣ, ਬਾਕੀ ਪਤਾ ਨਹੀਂ।
ਮੈਂ ਯਾਰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਉਹ ਵੀ ਆਪਣੇ ਵਾਸਤੇ ਬੈਠੇ ਧਰਨਿਆਂ ਤੇ ਵਿਚਾਰੇ।
ਸਹੀ ਗੱਲ ਆ। ਸਰਕਾਰਾਂ ਗੰਦੀਆਂ ਨੇ ਆਪਣੀਆਂ।
ਹੋਰ।